ਦੀਨਾਨਗਰ ਪੁਲਿਸ ਵੱਲੋਂ ਵੱਖ-ਵੱਖ ਕਿਸਾਨਾਂ ਦੇ ਖੇਤਾਂ ਵਿੱਚੋਂ ਪਾਣੀ ਵਾਲੇ ਇੰਜਣ ਤੇ ਬਿਜਲੀ ਦੀਆਂ ਮੋਟਰਾਂ ਸਮੇਤ ਹੋਰ ਕਿਸਾਨਾਂ ਦਾ ਸਮਾਨ ਚੋਰੀ ਕਰਨ ਤਹਿਤ ਚਾਰ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ, ਜਿਨ੍ਹਾਂ ਵਿੱਚੋਂ ਇੱਕ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੰਬੰਧੀ ਜਾਣਕਾਰੀ ਦਿੰਦੇ ਹੋਏ ਆਈਪੀਐਸ ਦਿਲਪ੍ਰੀਤ ਸਿੰਘ ਤੇ ਡੀਐਸਪੀ ਨੇ ਦੱਸਿਆ, ਹਾਈਵੇ ਤੇ ਨਾਕਾ ਪਨਿਆੜ ਵਿਖੇ ਗੱਡੀਆਂ ਦੀ ਚੈਕਿੰਗ ਦੌਰਾਨ ਇੱਕ ਛੋਟਾ ਹਾਥੀ ਆਟੋ ਦੀਨਾਨਗਰ ਸਾਈਡ ਵੱਲੋਂ ਆਇਆ, ਜਿਸ ਨੂੰ ਰੋਕ ਕੇ ਛੋਟਾ ਹਾਥੀ ਵਿੱਚੋਂ ਲੱਦੇ ਸਮਾਨ ਨੂੰ ਚੈੱਕ ਕੀਤਾ ਗਿਆ, ਜਿਸ ਵਿੱਚੋਂ ਚਾਰ ਇੰਜਣ ਡੀਜ਼ਲ, ਤਿੰਨ ਪਾਣੀ ਵਾਲੀ ਬਿਜਲੀ ਦੀਆਂ ਮੋਟਰਾਂ ਤੇ ਇੱਕ ਮੋਟਰ ਲੂਬੀ ਕੰਪਨੀ ਦੀ ਤਿੰਨ ਹਾਰਸ ਪਾਵਰ, ਦੋ ਮੋਟਰਾਂ ਦੇਸੀ, ਛੇ ਡਿਲੀਵਰੀ ਪੈਪ, ਲੋਹੇ ਇੰਜਣ ਅਤੇ ਮੋਟਰ ਬਰਾਮਦ ਹੋਏ।
ਦੇਖੋ ਜੀ, ਬੀਤੇ ਰਾਤ ਧਮਰਈ ਤੋਂ ਚੋਰੀ ਹੋਏ ਸੀ ਕਿਸਾਨ ਦੇ ਘਰੋਂ ਚਾਰ ਇੰਜਨ, ਤਿੰਨ ਮੋਟਰਾਂ ਤੇ ਤਿੰਨ ਪਾਈਪ ਬੈਂਡ। ਤੇ ਇਹ ਸਾਡੀ ਪੁਲਿਸ ਪਾਰਟੀ ਨੇ ਸਵੇਰੇ ਜਿਹੜਾ ਪਨਿਆੜ ਨਾਕਾ, ਇਹਦੇ ਵਿੱਚ ਏਐਸਆਈ ਗੁਰਨਾਮ ਸਿੰਘ, ਉਹਨਾਂ ਨੇ ਐਸਐਚਓ ਦੀਨਾਨਗਰ ਦੀ ਦਿਸ਼ਾ ਨਿਰਦੇਸ਼ ਹੇਠ ਉਹਨਾਂ ਦੀ ਅਧੀਨ ਕੰਮ ਕਰਦੇ ਹੋਏ ਬਹੁਤ ਵਧੀਆ ਇਹਨਾਂ ਸਾਰੀਆਂ ਚੀਜ਼ਾਂ ਨੂੰ ਬਰਾਮਦ ਕਰ ਲਿਆ ਤੇ ਜਿਹੜੇ ਚਾਰ ਇੰਜਨ, ਤਿੰਨ ਮੋਟਰ, ਤਿੰਨ ਪਾਈਪ ਬੈਂਡ, ਇਹਨਾਂ ਨੂੰ ਆਪਣੀ ਹਿਰਾਸਤ 'ਚ ਲੈ ਲਿਆ ਤੇ ਜਿਹੜੇ ਦੋਸ਼ੀ ਨੇ ਮਸਕੀਨ ਅਲੀ, ਉਹ ਗ੍ਰਿਫਤਾਰ ਹੋ ਚੁੱਕੇ ਆ। ਇਸ ਤੋਂ ਇਲਾਵਾ ਤਿੰਨ ਹੋਰ ਦੋਸ਼ੀ ਨੇ ਜਿਹੜੇ ਫਰਾਰ ਨੇ, ਉਹਨਾਂ ਨੂੰ ਵੀ ਆਪਾਂ ਛੇਤੀ ਉਹਨਾਂ ਤੇ ਨਕੇਲ ਪਾ ਲਾਂਗੇ।